ਉਹ ਕਹਿੰਦੀ ਸੀ ਮੈਂ ਨਹੀਂ, ਉਸ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾਰਤਾ ਏ।
ਦਾਜ ਵੀ ਅਸਾਂ ਬੜਾ ਦਿੱਤਾ ਹੈ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ।
ਵੀ ਉਹਦੇ ਅ, ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਅ, ਨੀਲ ਪਏ ਹੋਏ ਆ।
ਤੁਸੀਂ ਸਾਰਿਆਂ ਨੇ ਵੀਡੀਓ ਦੇ ਵਿੱਚ ਸੁਣਿਆ ਕਿ ਇੱਕ ਬਜ਼ੁਰਗ ਪਿਓ ਆ ਜਿਹੜਾ, ਉਸ ਦੀ ਧੀ ਨੂੰ ਸਹੁਰਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਕਿਹਾ ਇਹ ਗਿਆ ਕਿ ਤੁਸੀਂ ਪਹੁੰਚ ਜਾਓ। ਪੇਕੇ ਪਰਿਵਾਰ ਨੂੰ ਫੋਨ ਕਰਕੇ ਕਿਹਾ ਗਿਆ ਕਿ ਤੁਹਾਡੀ ਧੀ ਨੇ ਜਿਹੜੀ ਆਤਮ ਹੱਤਿਆ ਕਰ ਲਈ ਹੈ, ਫਾਹਾ ਲੈ ਲਿਆ। ਪਰ ਜਦੋਂ ਮੌਕੇ ਤੇ ਜਾ ਕੇ ਹਾਲਾਤ ਵੇਖੇ ਤਾਂ ਇਹ ਸਿੱਧ ਹੋ ਗਿਆ ਸੀ ਕਿ ਕੁੜੀ ਨੇ ਫਾਹਾ ਨਹੀਂ ਲਿਆ, ਉਹਨੂੰ ਮਾਰ ਦਿੱਤਾ ਗਿਆ। ਕਤਲ ਕਰਕੇ ਜਿਹੜੀ ਉਹਦੀ ਲਾਸ਼ ਹੈ ਉਹ ਪੱਖੇ ਦੇ ਨਾਲ ਲਟਕਾ ਦਿੱਤੀ ਗਈ ਹੈ। ਬਾਰਾਂ ਸਾਲ ਦਾ ਸਮਾਂ ਹੋ ਗਿਆ ਸੀ ਮਨਪ੍ਰੀਤ ਕੌਰ ਦੇ ਵਿਆਹ ਨੂੰ, ਦੋ ਬੱਚਿਆਂ ਦੀ ਮਾਂ ਸੀ ਤੇ ਇਹ ਵੀ ਦੱਸਿਆ ਜਾਂਦਾ ਕਿ ਜਿਹੜਾ ਘਰ ਵਾਲਾ ਸੀ ਉਹ ਪੁਰਤਗਾਲ ਦੇ ਵਿੱਚ ਸੀਗਾ ਤੇ ਸਹੁਰਾ ਪਰਿਵਾਰ ਹਮੇਸ਼ਾ ਦੇ ਵਾਸਤੇ ਪਿਛਲੇ ਬਾਰਾਂ ਸਾਲਾਂ ਤੋਂ ਲੜਕੀ ਨੂੰ ਜਿਹੜਾ ਹੈਗਾ ਉਹ ਟੌਰਚਰ ਕਰਦਾ ਸੀ ਦਾਜ ਦੇ ਵਾਸਤੇ ਕਿ ਦਾਜ ਲੈ ਕੇ ਆ। ਪਰ ਪੇਕੇ ਪਰਿਵਾਰ ਨੇ ਫਿਰ ਵੀ ਹਾਰ ਨਹੀਂ ਮੰਨੀ। ਜਿਵੇਂ ਜਿਵੇਂ ਸਹੁਰਾ ਪਰਿਵਾਰ ਕਹਿੰਦਾ ਰਿਹਾ, ਉਵੇਂ ਉਵੇਂ ਉਹਨਾਂ ਦੀਆਂ ਲੋੜਾਂ ਸੀ ਜਿਹੜੀਆਂ ਉਹ ਪੂਰੀਆਂ ਕਰਦੇ ਰਹੇ। ਦੱਸਣ ਦੇ ਮੁਤਾਬਕ ਇਹ ਵੀ ਗੱਲ ਖੁੱਲ ਕੇ ਸਾਹਮਣੇ ਆਈ ਆ ਕਿ ਲੜਕੀ ਦਾ ਬਾਪ ਇਹ ਗੱਲ ਕਹਿ ਰਿਹਾ ਹੈ, ਤੁਸੀਂ ਸੁਣਿਆ ਸਾਰਿਆਂ ਨੇ, ਕਿ ਜਿਹੜਾ ਪਹਿਲਾਂ ਵੀ ਥਾਣੇ ਦਰਬਾਰੇ ਅਸੀਂ ਹੋਏ ਆ, ਪਹਿਲਾਂ ਵੀ ਰਾਜੀਨਾਮੇ ਹੋਏ ਆ, ਪਹਿਲਾਂ ਵੀ ਪੰਚਾਇਤਾਂ ਇਕੱਠੀਆਂ ਹੋਈਆਂ, ਜਿੱਥੇ ਅਜਿਹੇ ਹਾਲਾਤ ਬਣ ਜਾਣ ਮੈਂ ਕਹਿੰਦਾ ਉੱਥੋਂ ਰਿਸ਼ਤਾ ਖਤਮ ਕਰ ਲੈਣਾ ਚਾਹੀਦਾ, ਕਿਉਂਕਿ ਇਹ ਜ਼ਰੂਰ ਹੁੰਦਾ ਕਿ ਇੱਕ ਮਾਪਿਆਂ ਨੂੰ ਬਾਰ ਦੇ ਵਿੱਚੋਂ ਧੀ ਨੂੰ ਉਠਾਉਣਾ ਜਿਹੜਾ ਬਹੁਤ ਮੁਸ਼ਕਲ ਹੁੰਦਾ। ਇੱਕ ਵਾਰ ਵਿਆਹ ਕਰਨਾ, ਉਹਦੇ ਉੱਪਰ ਆਪਣੀ ਜੋੜੀ ਹੋਈ ਪੂੰਜੀ ਨੂੰ ਖਰਚ ਕਰਨਾ ਇਹ ਬਹੁਤ ਮੁਸ਼ਕਲ ਹੁੰਦਾ। ਇੱਕੋ ਵਾਰ ਆ ਜਿਹੜੇ ਧੀਆਂ ਦੇ ਮਾਪੇ ਉਹ ਆਪਣਾ ਪੂਰਾ ਤਨ ਮਨ ਧਨ ਲਾ ਕੇ ਆਪਣੀ ਧੀ ਨੂੰ ਬੜੇ ਚਾਵਾਂ ਦੇ ਨਾਲ ਵਿਆਹ ਕੇ ਤੋਰਦੇ ਆ ਕਿ ਸਹੁਰੇ ਪਰਿਵਾਰ ਦੇ ਵਿੱਚ ਜਾਵੇ, ਉੱਥੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰੇ। ਪਰ ਅਜਿਹਾ ਕਈ ਵਾਰੀ ਨਹੀਂ ਹੁੰਦਾ, ਕਿਉਂਕਿ ਜਦੋਂ ਵਾਰ-ਵਾਰ ਸਹੁਰਾ ਪਰਿਵਾਰ ਡਿਮਾਂਡ ਕਰਦਾ ਸੀ ਤੇ ਵਾਰ-ਵਾਰ ਮਨਪ੍ਰੀਤ ਦਾ ਜਿਹੜਾ ਪੇਕਾ ਪਰਿਵਾਰ ਸੀ ਉਹ ਸਹੁਰੇ ਪਰਿਵਾਰ ਦੀਆਂ ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਦਾ ਸੀ, ਜਿਵੇਂ ਮਰਜ਼ੀ ਕਰਦਾ ਸੀਗਾ, ਠੀਕ ਆ। ਪਰ ਅਸਲ ਦੇ ਵਿੱਚ ਇਹ ਗੱਲ ਸਾਨੂੰ ਸੋਚਣੀ ਪਊਗੀ, ਸਮਝਣੀ ਪਊਗੀ ਕਿ ਜਦੋਂ ਅਸੀਂ ਧੀਆਂ ਨੂੰ ਇਹ ਵਾਰ-ਵਾਰ ਗੱਲ ਕਹਿ ਦਿੰਨੇ ਆ, ਜਿਸ ਤਰ੍ਹਾਂ ਦੱਸਿਆ ਮਨਪ੍ਰੀਤ ਦੇ ਬਾਪ ਨੇ ਕਿ ਮੇਰੀ ਲੜਕੀ ਮੈਨੂੰ ਵਾਰ-ਵਾਰ ਇਹ ਕਹਿੰਦੀ ਸੀ ਕਿ ਪਾਪਾ ਮੈਨੂੰ ਇਹ ਬਹੁਤ ਜ਼ਿਆਦਾ ਤੰਗ ਕਰਦੇ ਨੇ, ਤੇ ਜਿਹੜਾ ਮੇਰਾ ਸਹੁਰਾ ਗਾ, ਆਪਾਂ ਕਹਿ ਦਿੰਨੇ ਆ ਕਿ ਜਿਹੜੀ ਧੀ ਆ ਪੁੱਤ ਆ ਜਿਹੜਾ ਪਿਓ ਬਰਾਬਰ ਹੁੰਦਾ ਸਹੁਰਾ, ਠੀਕ ਆ, ਕਿਉਂਕਿ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਲੜਕੀ ਨੇ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਆ, ਉਹ ਵੀ ਚਪੇੜਾਂ ਮਾਰਨ ਦੀ ਖਾਤਰ ਉਹਦੇ ਵੱਲ ਵੱਧਦਾ ਸੀ, ਲੜਕੀ ਤੇ ਹੱਥ ਚੁੱਕਣ ਆਉਂਦਾ ਸੀ ਤੇ ਲੜਕੀ ਵਾਰ-ਵਾਰ ਆਪਣੇ ਪੇਕੇ ਪਰਿਵਾਰ ਦੇ ਵਿੱਚ ਇਹ ਗੱਲ ਦੱਸਦੀ ਸੀ, ਆਪਣੇ ਪਿਓ ਨੂੰ ਕਹਿੰਦੀ ਸੀ ਤੇ ਪਿਓ ਇੱਕੋ ਹੀ ਗੱਲ ਦਾ ਤਰਲਾ ਪਾ ਕੇ ਚੁੱਪ ਕਰ ਜਾਂਦਾ ਸੀ ਕਿ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਕਦੇ ਨਾ ਕਦੇ ਚੰਗੇ ਦਿਨ ਆਉਣਗੇ, ਮੇਰੀ ਧੀ ਨੂੰ ਪੇਕੇ ਪਰਿਵਾਰ ਦੇ ਵਿੱਚ ਇੱਜ਼ਤ ਜਿਹੜੀ ਅਸੀਂ ਦਿੱਤੀ ਉਹੀ ਇੱਜ਼ਤ ਇਹਨੂੰ ਸਹੁਰੇ ਪਰਿਵਾਰ ਦੇ ਵਿੱਚ ਮਿਲੂਗੀ, ਸਹੁਰੇ ਪਰਿਵਾਰ ਦੇ ਵਿੱਚ ਇਹਨੂੰ ਘਰ ਦਾ ਮੈਂਬਰ ਸਮਝਿਆ ਜਾਊਗਾ, ਸਹੁਰੇ ਪਰਿਵਾਰ ਦੇ ਵਿੱਚ ਇਹਦੀ ਪੂਰੀ ਜਿਹੜੀ ਰਿਸਪੈਕਟ ਕੀਤੀ ਜਾਊ। ਪਰ ਅਜਿਹਾ ਨਹੀਂ ਹੋਇਆ। ਆਖਰ ਉਹੀ ਹੋਇਆ ਜਿਹਦਾ ਡਰ ਸੀਗਾ ਕਿ ਦੋ ਬੱਚਿਆਂ ਦੀ ਮਾਂ ਮਨਪ੍ਰੀਤ ਕੌਰ ਨੂੰ ਸਹੁਰੇ ਪਰਿਵਾਰ ਨੇ ਜਿਹੜਾ ਕਤਲ ਕਰਕੇ ਪੱਖੇ ਦੇ ਨਾਲ ਉਹਦੀ ਜਿਹੜੀ ਲਾਸ਼, ਡੈੱਡ ਬੋਡੀ ਟੰਗ ਦਿੱਤੀ ਤੇ ਪੇਕੇ ਪਰਿਵਾਰ ਨੂੰ ਇਹ ਕਹਿ ਕੇ ਫੋਨ ਕਰ ਦਿੱਤਾ ਕਿ ਤੁਹਾਡੀ ਧੀ ਨੇ ਆਤਮ ਹੱਤਿਆ ਕਰ ਲਈ। ਇਹ ਕੋਈ ਇੱਕ ਮਾਮਲਾ ਨਹੀਂ, ਬਹੁਤ ਸਾਰੇ ਮਾਮਲੇ ਆ, ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਪਹਿਲਾਂ ਵੀ ਸੀਗਾ, ਪਰ ਪ੍ਰਸ਼ਾਸਨ ਨੇ ਜਿੱਥੋਂ ਤੱਕ ਜ਼ੋਰ ਲਾਇਆ ਰਾਜੀਨਾਮੇ ਹੁੰਦੇ ਰਹੇ, ਪੁਲਿਸ ਦੇ ਕੋਲੇ ਜਾ ਕੇ ਸਹੁਰਾ ਪਰਿਵਾਰ ਗਲਤੀ ਮੰਨਦਾ ਰਿਹਾ ਤੇ ਵਾਰ-ਵਾਰ ਮਨਪ੍ਰੀਤ ਨੂੰ ਵਾਪਸ ਸਹੁਰੇ ਘਰ ਜਾਣਾ ਪਿਆ, ਕਿਉਂਕਿ ਉਹਦਾ ਕਿਤੇ ਨਾ ਕਿਤੇ ਕਸੂਰ ਇਹ ਰਹਿ ਗਿਆ ਕਿ ਉਹ ਘੱਟ ਪੜ੍ਹੀ ਲਿਖੀ ਸੀ, ਉਹ ਦਾਜ ਘੱਟ ਲੈ ਕੇ ਆਈ ਸੀਗੀ ਤੇ ਜਿਹੜਾ ਸਹੁਰਾ ਪਰਿਵਾਰ ਸੀ ਉਹ ਲਾਲਚੀ ਸੀ। ਇਹ ਇਕੱਲੀ ਮਨਪ੍ਰੀਤ ਦਾ ਮਾਮਲਾ ਨਹੀਂ, ਬਹੁਤ ਅਜਿਹੇ ਮਾਮਲੇ ਨੇ, ਬਹੁਤ ਸਾਡੇ ਪੰਜਾਬ ਦੀਆਂ ਉਹ ਧੀਆਂ ਨੇ ਜਿਹੜੀਆਂ ਨਿੱਤ ਅਜਿਹੇ ਸਹੁਰਿਆਂ ਦੇ ਵੱਲੋਂ ਟੌਰਚਰ ਕੀਤੀਆਂ ਜਾਂਦੀਆਂ, ਨਰਕ ਦੀ ਜ਼ਿੰਦਗੀ ਬਤੀਤ ਕਰਦੀਆਂ। ਮੈਂ ਤਾਂ ਇਹ ਕਹਿਣਾ ਕਿ ਜਦੋਂ ਮਨਪ੍ਰੀਤ ਵਾਰ-ਵਾਰ ਆਪਣੇ ਪੇਕੇ ਪਰਿਵਾਰ ਨੂੰ ਕਹਿੰਦੀ ਸੀ ਕਿ ਬਾਪੂ ਮੈਨੂੰ ਇਹ ਬਹੁਤ ਤੰਗ ਕਰਦੇ ਆ, ਮੇਰੇ ਇਹ ਚਪੇੜਾਂ ਮਾਰਦੇ ਆ, ਮੈਨੂੰ ਇਹ ਹਰਾਸਮੈਂਟ ਕਰਦੇ ਆ, ਤੇ ਇਹ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ ਸੀ। ਆਖਰਕਾਰ ਉਹੀ ਹੋਇਆ ਜਿਹਦਾ ਡਰ ਸੀ। ਹੁਣ ਇਨਸਾਫ ਦੇ ਲਈ ਅਸੀਂ ਕੋਰਟਾਂ ਕਚਹਿਰੀਆਂ 'ਚ ਜਾਵਾਂਗੇ, ਜਿਹੜੇ ਦੋਸ਼ੀ ਨੇ ਉਹ ਫਰਾਰ ਹੋ ਗਏ ਨੇ, ਠੀਕ ਆ। ਤੇ ਇੱਕ ਮੋਹਤਬਾਰ ਪਿੰਡ ਦੇ ਬੰਦੇ ਦੇ ਜਿਹੜੇ ਬਿਆਨ ਸੀ ਉਹ ਵੀ ਤੁਸੀਂ ਧਿਆਨ ਨਾਲ ਸੁਣ ਲਓ।
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਆ, ਉੱਥੇ ਕੁੜੀ ਵਾਲਿਆਂ ਦੇ, ਅ- ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉਹਨਾਂ ਦੇ ਬੰਦੇ ਪੰਦਰਾਂ ਵੀਹ ਆ ਗਏ ਨੇ ਸਾਡੇ ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ ਵੀਹ ਪੱਚੀ ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਦੇਖੋ, ਤੁਸੀਂ ਇਹ ਵੀਡੀਓ 'ਚ ਸੁਣਿਆ ਕਿਸ ਤਰੀਕੇ ਦੇ ਨਾਲ ਇੱਕ ਮੋਹਤਬਾਰ ਜਿਹੜੇ ਸਰਦਾਰ ਨੇ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਉਹ ਕੁੱਟਣ ਵੀ ਪਏ, ਅਸੀਂ ਭੱਜ ਕੇ ਗੱਡੀ 'ਚ ਬੈਠ ਕੇ ਆਪਣੀ ਜਾਨ ਬਚਾਈ ਆ। ਹੁਣ ਜਿਹੜਾ ਸਹੁਰਾ ਪਰਿਵਾਰ ਆ ਉਹ ਫਰਾਰ ਆ। ਮੈਂ ਇੱਥੇ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਸਹੁਰੇ ਪਰਿਵਾਰ ਦੀਆਂ ਜਿਹੜੀਆਂ ਫੋਟੋਆਂ ਨੇ, ਘਰ ਵਾਲੇ ਦੀ ਉਸ ਕੁੜੀ ਦੇ ਜਿਹੜੀ ਫੋਟੋ ਆ ਉਹ ਵਾਇਰਲ ਕਰਨੀਆਂ ਚਾਹੀਦੀਆਂ ਤਾਂ ਕਿ ਦੁਬਾਰਾ ਕੋਈ ਧੀ ਇਸ ਘਰੇ ਨਾ ਫਸੇ, ਕਿਉਂਕਿ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਦੋਂ ਅਜਿਹੀ ਸਥਿਤੀ ਸਾਡੇ ਧੀ ਪੁੱਤ ਦੇ ਨਾਲ ਬਣ ਜਾਵੇ ਤਾਂ ਉਦੋਂ ਸਾਨੂੰ ਉਹ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ।
ਔਖਾ ਤੇ ਬਹੁਤ ਹੁੰਦਾ ਕਿਉਂਕਿ ਮਾਪੇ ਬੜੀ ਤੰਗੀ ਤੁਰਛੀ ਦੇ ਨਾਲ ਇੱਕ ਵਾਰੀ ਧੀ ਦਾ ਵਿਆਹ ਕਰਦੇ ਆ, ਜੋ ਉਹਨਾਂ ਕੋਲੇ ਹੁੰਦਾ ਉਹ ਵੇਚ ਵੱਟ ਕੇ ਦੇ ਦਿੰਦੇ ਆ। ਪਰ ਕਈ ਵਾਰੀ ਅਸੀਂ ਲਾਲਚ ਵਸ ਤਕੜੇ ਪਰਿਵਾਰ ਵੇਖ ਲੈਂਦੇ ਆ ਜਿਹੜੀ ਸਾਡੀ ਔਕਾਤ ਤੋਂ, ਸਾਡੀ ਹੈਸੀਅਤ ਤੋਂ ਕਈ ਦਰਜੇ ਉੱਚੇ ਹੁੰਦੇ ਆ, ਤੇ ਅਸੀਂ ਇਹ ਸੋਚ ਕੇ ਆਪਣੇ ਧੀ ਦਾ ਰਿਸ਼ਤਾ ਕਰ ਦਿੰਦੇ ਆ ਕਿ ਇੱਥੇ ਸਾਡੀ ਜਿਹੜੀ ਧੀ ਹੈ ਉਹ ਖੁਸ਼ ਰਹੂਗੀ। ਪਰ ਨਹੀਂ, ਅਜਿਹਾ ਨਹੀਂ ਹੁੰਦਾ, ਕਿਉਂਕਿ ਹਮੇਸ਼ਾ ਵਾਸਤੇ ਇਹ ਸਮਾਜ ਦਾ, ਇਸ ਸੰਸਾਰ ਦੀ ਇਹ ਰਹੀ ਆ ਪ੍ਰੋਬਲਮ ਕਿ ਜਿਹੜਾ ਮਾੜਾ ਗਾ, ਜਿਹੜੀ ਆਰਥਿਕ ਪੱਖ ਡਾਊਨ ਹੈ ਜਿਸ ਪਰਿਵਾਰ ਦਾ, ਉਸ ਨੂੰ ਦਬਾਇਆ ਜਾਂਦਾ, ਉਹਨੂੰ ਨਪੀੜਿਆ ਜਾਂਦਾ, ਅਜਿਹਾ ਕੁਝ ਹੁੰਦਾ। ਅਸੀਂ ਕਈ ਵਾਰੀ ਲਾਲਚ ਵਸ ਸੌਦੇ ਕਰ ਲੈਂਦੇ ਆ। ਮੈਂ ਤਾਂ ਕਹਿੰਦਾ ਜਦੋਂ ਵਾਰ-ਵਾਰ ਮਨਪ੍ਰੀਤ ਤੋਂ ਡਿਮਾਂਡ ਕੀਤੀ ਜਾਂਦੀ ਸੀ, ਜਿਵੇਂ ਇੱਕ ਬਜ਼ੁਰਗ ਮਾਤਾ ਨੇ ਇਹ ਦੱਸਿਆ ਵੀਡੀਓ ਦੇ ਵਿੱਚ, ਤੁਸੀਂ ਵੀ ਸੁਣ ਲਓ।
ਉਦਣ ਆਂਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ, ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨ ਕੰਨਾਂ 'ਚ ਪਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ, ਤੇ ਹੁਣ ਆਂਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ, ਵੀ ਕਾਰ ਚਾਹੀਦੀ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਦੀ ਚਪੇੜਾਂ ਮਾਰਨ ਤੱਕ ਜਾਂਦਾ ਸੀ।
ਵੇਖੋ ਕਿਸ ਤਰੀਕੇ ਨਾਲ ਉਹ ਕਹਿ ਰਹੀ ਆ ਕਿ ਜਦੋਂ ਅਖੀਰਲੀ ਵਾਰ ਲੜਕੀ ਮਨਪ੍ਰੀਤ ਆਪਣੇ ਪੇਕੇ ਗਈ, ਸਹੁਰੇ ਪਰਿਵਾਰ ਨੇ ਨੱਤੀਆਂ ਦੀ ਮੰਗ ਕੀਤੀ, ਜਿਹੜੀਆਂ ਕੰਨਾਂ ਕੰਨਾਂ ਦੇ ਵਿੱਚ ਵਾਲੀਆਂ ਪਾਉਂਦੀਆਂ ਬੀਬੀਆਂ, ਅਸੀਂ ਉਹ ਵੀ ਲੈ ਕੇ ਦਿੱਤੀਆਂ। ਉਸ ਤੋਂ ਬਾਅਦ ਕਿਹਾ ਗਿਆ ਕਿ ਮੁੰਡਾ ਆ ਰਿਹਾ ਭਾਈ, ਤੁਹਾਡਾ ਪ੍ਰਾਹੁਣਾ ਆ ਰਿਹਾ ਪੁਰਤਗਾਲ ਤੋਂ, ਗੱਡੀ ਦੇਣੀ ਚਾਹੀਦੀ ਹੈ ਸਾਨੂੰ। ਹੁਣ ਵੇਖੋ, ਇੱਕ ਪਾਸੇ ਪੇਕਾ ਪਰਿਵਾਰ ਡਿਮਾਂਡ ਵੀ ਪੂਰੀ ਕਰ ਰਿਹਾ ਤੇ ਫੇਰ ਵੀ ਮਨਪ੍ਰੀਤ ਨੂੰ ਜਿਹੜਾ ਸਹੁਰਿਆਂ ਦਾ ਤਸ਼ੱਦਦ ਆ, ਜਿਹੜੀ ਉਹ ਕੁੱਟ ਮਾਰ ਆ, ਉਹ ਵਾਰ-ਵਾਰ ਝੱਲਣੀ ਪੈਣੀ ਆ। ਕਮੈਂਟ ਕਰਕੇ ਜਰੂਰ ਦੱਸਿਓ ਕਿ ਜਦੋਂ ਅਜਿਹੀ ਸਥਿਤੀ ਬਣ ਜਾਂਦੀ ਆ ਧੀਆਂ ਦੀ, ਕੀ ਸਾਨੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਨਹੀਂ ਪੁੱਤ, ਤੂੰ ਚੁੱਪ ਕਰਕੇ ਉੱਥੇ ਸਹੁਰੇ ਦਿਨ ਕੱਟ, ਕਿਤੇ ਨਾ ਕਿਤੇ ਚੰਗੇ ਦਿਨ ਆਉਣਗੇ? ਕਿਉਂ? ਕਿਉਂਕਿ ਬਹੁਤ ਸਾਰੇ ਜਜ਼ਬਾਤ ਇਦਾਂ ਦੇ ਔਰਤ ਦੇ ਅੰਦਰ ਦੱਬੇ ਰਹਿ ਜਾਂਦੇ ਆ ਜਨਮ ਤੋਂ ਲੈ ਕੇ ਮੌਤ ਤੱਕ। ਉਹ ਦੱਬੇ ਹੋਏ ਜਜ਼ਬਾਤ ਜਿਹੜੇ ਨਾ ਕਿ ਸਹੁਰਿਆਂ ਨੂੰ ਦੱਸ ਸਕਦੀ ਆ, ਨਾ ਪੇਕਿਆਂ ਨੂੰ ਦੱਸ ਸਕਦੀ ਆ, ਇੱਕ ਔਰਤ ਉਹ ਜਜ਼ਬਾਤ ਲੈ ਕੇ ਸਿਵਿਆਂ ਦੇ ਰਾਹ ਪੈ ਜਾਂਦੀ ਆ। ਅਜਿਹਾ ਕੁਝ ਹੀ ਮਨਪ੍ਰੀਤ ਦੇ ਨਾਲ ਵਾਪਰਿਆ। ਪਤਾ ਨਹੀਂ ਕਿਹੜੇ ਹਾਲਾਤਾਂ ਦੇ ਨਾਲ ਉਹ ਭੈਣ ਆ ਜਿਹੜੀ ਉਹਨੂੰ ਮਾਰਿਆ ਗਿਆ ਹੋਊਗਾ, ਕਿਸ ਤਰੀਕੇ ਦੇ ਨਾਲ ਉਹ ਕੁਰਲਾਈ ਹੋਊਗੀ, ਕਿਸ ਤਰੀਕੇ ਦੇ ਨਾਲ ਉਹਨੇ ਉਹਨਾਂ ਜ਼ਾਲਮਾਂ ਦੇ ਅੱਗੇ ਦੁਹਾਈਆਂ ਪਾਈਆਂ ਹੋਣਗੀਆਂ ਵੀ ਮੇਰੇ ਦੋ ਬੱਚੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਅੱਠ ਸਾਲ ਦਾ ਬੱਚਾ, ਇੱਕ ਚਾਰ ਸਾਲ ਦਾ ਬੱਚਾ ਦੱਸਿਆ ਜਾ ਰਿਹਾ, ਆਪਣੀ ਮਾਂ ਦਾ ਰਾਹ ਤੱਕਦੇ ਨੇ। ਉਹ ਮਾਸੂਮੀਅਤ ਚਿਹਰੇ, ਅੱਖਾਂ ਦੇ ਵਿੱਚ ਦਰਦ, ਅੱਖਾਂ ਦੇ ਵਿੱਚ ਮਾਂ ਦੇ ਲਈ ਉਹ ਹੰਝੂ ਨੇ ਵੀ ਸ਼ਾਇਦ ਸਾਡੀ ਮਾਂ ਵਾਪਸ ਆਵੇ, ਪਰ ਨਹੀਂ। ਅਜਿਹੇ ਰਿਸ਼ਤਿਆਂ ਦੇ ਵਿੱਚ ਕਦੇ ਵੀ ਸਮਝੌਤੇ ਨਾ ਕਰੋ ਜਿੱਥੇ ਤੁਹਾਡੀਆਂ ਧੀਆਂ ਦੀ ਇੱਜ਼ਤ ਨਹੀਂ ਕੋਈ ਕਰਦਾ, ਜਿੱਥੇ ਤੁਹਾਡੀਆਂ ਧੀਆਂ ਨੂੰ ਟਾਰਗੇਟ ਕੀਤਾ ਜਾਂਦਾ, ਜਿੱਥੇ ਤੁਹਾਡੀਆਂ ਧੀਆਂ ਦੇ ਉੱਪਰ ਪਸ਼ੂਆਂ ਜਾਨਵਰਾਂ ਦੇ ਵਾਂਗ ਜ਼ੁਲਮ ਕੀਤਾ ਜਾਂਦਾ। ਇਸ ਖਬਰ ਨੇ ਝੰਜੋੜ ਕੇ ਰੱਖ ਦਿੱਤਾ।
ਤੇ ਪਰ ਕਮੈਂਟ ਕਰਕੇ ਜਰੂਰ ਆਪਣੀ ਰਾਏ ਦਿਓ ਕਿ ਅਜਿਹੇ ਰਿਸ਼ਤਿਆਂ ਦੇ ਵਿੱਚ ਕੀ ਹੋਣਾ ਚਾਹੀਦਾ। ਕੀ ਸੱਚਮੁੱਚ ਸਾਨੂੰ ਆਪਣੀਆਂ ਧੀਆਂ ਤੇ ਇਹ ਦਬਾਅ ਪਾਉਣਾ ਚਾਹੀਦਾ ਕਿ ਵੀ ਸਹੁਰੇ ਪਰਿਵਾਰ ਦੇ ਨਾਲ ਤੁਸੀਂ ਸਮਝੌਤਾ ਕਰੋ, ਤੁਸੀਂ ਨੀਵੀਆਂ ਹੋ ਕੇ ਉੱਥੇ ਜ਼ਿੰਦਗੀ ਕੱਟ ਲਵੋ, ਠੀਕ ਆ, ਤੁਸੀਂ ਇਹ ਤਸ਼ੱਦਦ ਨੂੰ ਝੱਲਦੀਆਂ ਰਹੋ? ਕੀ ਇਹ ਕਰਨਾ ਚਾਹੀਦਾ? ਜਰੂਰ ਕਮੈਂਟ ਕਰਕੇ ਦੱਸਿਓ। ਤੇ ਬਹੁਤ ਅਫਸੋਸ ਹੋਇਆ, ਇਹ ਜਰੂਰ ਕਹਿੰਦੇ ਆ ਕਿ ਇਸ ਪਰਿਵਾਰ ਨੂੰ ਇਨਸਾਫ ਆ ਜਿਹੜਾ ਉਹ ਮਿਲਣਾ ਚਾਹੀਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਏਰੀਆ, ਉੱਥੋਂ ਜਿਹੜਾ ਮਨਪ੍ਰੀਤ ਦਾ ਪੇਕਾ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ, ਤੇ ਮੋਗੇ ਜ਼ਿਲ੍ਹੇ ਦੇ ਵਿੱਚ ਸ਼ਾਇਦ ਇਹ ਲੜਕੀ ਹੈ ਜਿਹੜੀ ਵਿਆਹੀ ਸੀਗੀ। ਜਿਵੇਂ ਵੀ ਪ੍ਰੋਪਰ ਜਾਣਕਾਰੀ ਮਿਲੂਗੀ, ਪਰਿਵਾਰ ਨਾਲ ਹੋਰ ਵੀ ਰਾਬਤਾ ਕਾਇਮ ਹੁੰਦਾ, ਤੁਹਾਡੇ ਤੱਕ ਅਪਡੇਟ ਆ ਜਿਹੜੀ ਜਲਦੀ ਲੈ ਕੇ ਪਹੁੰਚਾਂਗੇ। ਧੰਨਵਾਦ ਜੀ।